ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੀ ਸਾਰੇ ਵੀਰਾਂ ਦੇ ਘਰ ਕੋਲ ਠੀਕ ਹੈ। ਲਓ ਭਾਈ, ਉੱਠ ਖੜੇ 9, 9:30 ਵਜੇ। ਉੱਠਣਾ ਤਾਂ ਸੀਗਾ ਵੈਸੇ ਅੱਜ 7, 7:30 ਵਜੇ। ਉੱਠ ਵੀ ਖੜਿਆ ਸੀਗਾ ਮੈਂ। ਮੈਨੂੰ ਜਾਗ ਆ ਗਈ ਸੀ 6:45 ਮਿੰਟਾਂ ਤੇ। ਮੈਂ ਕਿਹਾ ਚੱਲ ਹਜੇ 15, ਅੱਧਾ ਘੰਟਾ ਪਿਆ, ਕਰਾਂ ਸੌਂ ਜਾਂਦੇ ਆ ਹਨਾ। ਅੰਦਰ ਆ ਕੇ ਪੈ ਗਿਆ। ਜਦੋਂ ਦੂਸਰੀ ਵਾਰ ਜਾਗ ਖੁੱਲੀ, ਉਦੋਂ ਭਾਈ ਸਾਹਿਬ 8, 9 ਵਜੇ ਪਏ ਸੀਗੇ। ਚਲੋ ਕੋਈ ਨਾ, ਕੱਲ ਨੂੰ ਸਹੀ ਹੈ ਨਾ। ਪਹਿਲਾਂ ਤਾਂ ਘਰੇ ਚੱਲ ਕੇ ਆਈਏ ਤੇ ਫੇਰ ਆ ਕੇ ਦੇਖਾਂਗੇ ਇੱਧਰ ਹਨਾ ਕੀ ਸੀਨ ਹੈ। ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਆਂਦੀ ਬਈ। ਖੇਤ ਖੂਤ ਨਹੀਂ ਜਾਇਆ ਹੈਗਾ ਯਾਰ ਹਨਾ, ਕੋਈ ਚੱਕਰ ਨਹੀਂ, ਮੋਟਰ ਦਾ ਕੀ ਆਪੇ ਭਰ ਜੂਗਾ ਕਿ ਵਾਹਣ ਨਹੀਂ ਹੈ, ਆਪੇ ਬੰਦ ਬੁੰਦ ਹੋ ਜੂ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਆਏ ਆ, ਪਹਿਲਾਂ ਤਾਂ ਕਰਕੇ ਰੈਸਟ ਬਈ, ਥੱਕ ਕੇ ਨਾ ਰੋਟੀ ਖਾਣ ਗਏ ਸੀ ਹਨਾ। ਫਿਰ ਦਵਾਈ ਦੂਈ ਮੈਡੀਸਨ ਵਗੈਰਾ ਲੈ ਕਰਕੇ ਤੇ ਫੇਰ ਉੱਠ ਕੇ ਕੰਮ ਧੰਦੇ ਕਰਾਂਗੇ। ਹਾਂਜੀ ਬਾਬਿਓ, ਆਪਦੀ ਮੈਡੀਸਨ ਕਰਕੇ ਬਈ ਚੰਗੀ ਤਰ੍ਹਾਂ ਮੈਂ, ਠੀਕ ਹੈ। ਤੇ ਹੁਣ ਹੁੰਨੇ ਆ ਕਬੂਤਰਾਂ ਦੇ ਦੁਆਲੇ। ਤੇ ਇੱਕ ਚੀਜ਼ ਹੋਰ ਘਰੋਂ ਜੋੜ ਲਿਆਂਦੀ, ਦੇਖੋ ਇਹ ਸੰਦ ਤੁਹਾਨੂੰ ਦੱਸਿਆ ਵੀ ਇਹ ਜੋੜੀ ਜਾਣਾ, ਜੋੜੀ ਜਾਣਾ ਆਪਾਂ, ਠੀਕ ਹੈ। ਜਿੰਨੇ ਥੋੜੇ, ਜਿੰਨੇ ਬਾਹਲੇ ਆ ਆਪਣੇ ਕੋਲੇ, ਓਨੇ ਹੀ ਥੋੜੇ। ਉਹ ਦੇਸੀ ਦਵਾਈ ਤਾਂ ਚੱਕਣੀ ਭੁੱਲ ਹੀ ਗਿਆ ਮੈਂ। ਹੋਈ ਇਹ ਕਰਾਂ ਇੱਧਰ, ਸਭ ਤੋਂ ਪਹਿਲਾਂ ਤਾਂ ਇਹ ਰੂਮ ਖੋਲ ਕੇ ਦੇਖੀਏ ਇੱਧਰ ਕੀ ਹਿਸਾਬ ਕਿਤਾਬ ਆ ਨਾ। ਹਾਂ ਪੁੱਤ, ਕਿਵੇਂ ਹੋ? ਇਧਰੋਂ ਦਈਏ ਪਹਿਲੀ ਕਬੂਤਰੀ ਨੂੰ ਦਵਾਈ। ਚੱਲ ਖੜਨ ਅੰਦਰ। ਇਧਰੋਂ ਇਹ ਖੁੱਡੇ ਵੀ ਖੋਲ ਲਏ ਤੇ ਖੁੱਡਾ ਨੰਬਰ 1 ਪਹਿਲੇ ਤਾਂ ਇਸ 'ਚ ਜਿਹੜਾ ਇੱਕ ਦੋ ਜੋੜਾਂ ਨੂੰ ਦਵਾਈ ਦੇਣੀ, ਇਹਨਾਂ ਨੂੰ ਦੇਵਾਂ। ਇਧਰਲੇ ਖੁੱਡੇ 'ਚ ਦੇਤੀ ਭਾਈ ਤਿੰਨ ਜੋੜੀਆਂ ਨੂੰ, ਮਤਲਬ ਵੀ ਤਿੰਨ ਜੋੜਿਆਂ ਵਾਲੀਆਂ ਕਬੂਤਰੀਆਂ ਨੂੰ, ਤੇ ਜਿਨ੍ਹਾਂ ਨੂੰ ਕਬੂਤਰਾਂ ਨੂੰ ਮਤਲਬ ਲੋੜ ਲੱਗੀ ਤੇ ਉਹਨਾਂ ਨੂੰ ਵੀ ਦੇਤੀ ਆਪਾਂ। ਇਧਰੋਂ ਤਾਂ ਬਸ ਇੱਕ ਜੋੜੀ ਨੂੰ ਦੇਣੀ ਆ ਇਸ ਨੂੰ ਸਿਰਫ। ਇਹ ਆਂਡੇ ਤਾਂ ਲਾਉਂਦੀ ਆ ਇਹ, ਪਰ ਫਿਰ ਵੀ ਇਹਦੇ ਆਂਡੇ ਨਾ ਦੋ ਵਾਰੀ ਚੱਕ ਤੇ ਤੂੰ ਪਹਿਲਾਂ ਆਪਾਂ ਯਾਰ, ਤਾਂ ਕਰਕੇ ਮੈਂ ਥੋੜੀ ਜਾਨ ਹੋਵੇ ਨਾ ਕਬੂਤਰਾਂ 'ਚ। ਇੱਧਰ ਵੀ ਦੇਤੀ ਬਈ ਦਵਾਈ, ਇੱਧਰ ਵੀ ਦੇਤੀ, ਠੀਕ ਹੈ। ਤੇ ਹੁਣ ਆਪਾਂ ਕੰਮ ਸਟਾਰਟ ਕਰਦੇ ਆਂ ਭਾਈ ਫੱਟੀਆਂ ਲਾਉਣ ਵਾਲਾ, ਠੀਕ ਹੈ। ਜਿੰਨੀਆਂ ਵੀ ਇਹ ਸਾਰੀਆਂ ਫੱਟੀਆਂ ਪਈਆਂ ਤੇ ਚੱਕ ਕੇ ਕਰਦੇ ਆ ਖੁੱਡਿਆਂ 'ਚ ਫਿਕਸ। ਤੇ ਇੱਧਰ ਦੇਖੋ ਕੀ ਹਾਲ ਹੈ, 12 ਵੱਜ ਗਏ, ਬਿਸਤਰਾ ਉਵੇਂ ਦਾ ਉਵੇਂ, ਪੱਖਾ ਉਵੇਂ ਦਾ ਉਵੇਂ। ਚੱਕੀਏ ਭਾਈ ਇੱਧਰੋਂ ਸਕਰੂ ਤੇ ਸਕਰੂ ਡਰਾਈਵਰ, ਠੀਕ ਹੈ। ਸਕਰੂ ਆਪਾਂ ਪਾਵਾਂਗੇ ਇਹਦੇ 'ਚ ਬਈ, ਆਪਣੇ ਬਦਾਮ ਕੱਟਣ 'ਚ। ਇੱਕ ਮਿੰਟ, ਸਕਰੂ ਪਾ ਕੇ ਇਧਰਲੇ ਖੁੱਡੇ 'ਚ ਫੱਟੀ ਲਾਤੀ ਬਈ, ਜਿਹੜੀ ਸਿੰਗਲ ਲਾਉਣੀ ਸੀਗੀ, ਠੀਕ ਹੈ। ਤੇ ਹੁਣ ਚੱਲਦੇ ਆ ਉਧਰ ਦੂਜੇ ਤੋਂ ਵੀ ਖੁੱਡਾ ਕੰਨੀ। ਇੱਕ ਖੁੱਡਾ ਹੋਰ ਕੰਪਲੀਟ ਕਰਤਾ ਬਈ। ਲਓ ਜੀ, ਇਹਦੇ 'ਚ ਵੀ ਕਰਤੀਆਂ ਫੱਟੀਆਂ ਫਿਕਸ। ਦੇਖੋ ਨਾ, ਘੈਂਟ ਲੱਗਦਾ ਨਾ, ਜਿਵੇਂ ਤੁਹਾਨੂੰ ਮੈਂ ਕਿਹਾ ਸੀਗਾ ਆਪਾਂ ਵੀ ਬਲੈਕ ਐਂਡ ਵਾਈਟ ਕਰਾਂਗੇ ਨਾ, ਕਾਲੀ ਗਾਡਰ, ਕਾਲੀਆਂ ਫੱਟੀਆਂ, ਚਿੱਟੇ ਖੁੱਡੇ, ਕਾਲੇ ਜੰਗਲੇ, ਮਤਲਬ ਇੱਕ ਸੋਹਣੀ ਕੰਬੋ ਜਿਹਾ ਬਣ ਰਿਹਾ, ਮੈਚਿੰਗ ਹੋ ਰਹੀ ਹੈ ਚੀਜ਼ ਦੀ, ਹੈ ਨਾ ਇਹਦੀ। ਲਓ ਜੀ, ਇਹ ਕਰਤੇ ਫਿਕਸ ਫੱਟੀਆਂ, ਠੀਕ ਹੈ ਕਿ ਨਹੀਂ? ਤੇ ਓਕੇ ਰਿਪੋਰਟ ਹੈ।
ਹੁਣ ਆ ਜਾਓ ਇੱਧਰਲੇ ਖੁੱਡੇ ਜੀ, ਠੀਕ ਹੈ। ਇੱਧਰ ਇੱਕ ਤਾਂ ਲੱਗੀ ਪਈ ਆ ਬਈ ਬਸ, ਤੇ ਦੋ ਆਏ ਹੋਰ ਪਾਉਣੀਆਂ। ਤੇ ਇਹਦੀ ਤਾਂ ਸਾਫ ਸਫਾਈ ਵੀ ਕਰ ਰੱਖੀ ਹੈ ਨਾ, ਦੂਜੇ ਖੁੱਡਾਂ ਦੀ ਵੀ ਬਸ ਸਾਫ ਸਫਾਈ ਕਰਕੇ ਅੱਜ ਸਾਰਾ ਕੁਝ ਰੈਡੀ ਕਰਕੇ ਰੱਖਾਂਗੇ ਬਸ, ਠੀਕ ਹੈ ਕਿ ਨਹੀਂ? ਐ ਅੱਧ ਪਚੱਧਾ ਹੈ ਨਾ ਗੰਦ ਪਿੱਲ ਜਾ, ਉਹ ਕੋਈ ਸਵਾਦ ਵਾਲੀ ਗੱਲ ਨਹੀਂ ਗੀ। ਬਾਕੀ ਗਰਮੀ ਬਹੁਤ ਆ ਬਾਬੇ ਹਨਾ, ਤੇ ਡਾਕਟਰ ਦੀਆਂ ਹਦਾਇਤਾਂ ਦੇ ਮੁਤਾਬਿਕ ਪਸੀਨਾ ਪਸੂਨਾ ਤੇ ਮਤਲਬ ਵੀ ਰੇਤਾ ਮਿੱਟੀ ਵਾਲਾ ਮਤਲਬ ਕੰਮ ਕੁੰਮ ਬਹੁਤ ਘੱਟ ਕਰਨਾ ਨਾ, ਜਿਹਦੇ ਨਾਲ ਵੀ ਥੋੜਾ ਹੋਰ ਵੱਧ ਜੇ ਕੰਮ, ਤੇ ਰੈਸਟ ਲੈਣੀ ਹੈਗੀ। ਤੇ ਚਲੋ ਫਿਰ ਵੀ ਕੋਈ ਦਿੱਕਤ ਨਹੀਂ। ਇਧਰਲੇ ਖੁੱਡੇ 'ਚ ਵੀ ਭਾਈ ਪਾਤੀਆਂ ਫੱਟੀਆਂ, ਠੀਕ ਹੈ। ਫੱਟੀਆਂ ਤਾਂ ਪਾਤੀਆਂ ਯਾਰ, ਹੋਰ ਸਾਰੀ ਰਿਪੋਰਟ ਤਾਂ ਓਕੇ ਹੈ, ਇੱਕ ਕਹਾਣੀ ਉਲਝ ਗਈ ਥੋੜੀ ਜਿਹੀ ਹਨਾ। ਫੱਟੀਆਂ ਦੇਖੋ ਬਹੁਤ ਸੋਹਣੀਆਂ ਹਨਾ, ਇੱਕ ਨੰਬਰ ਬਣ ਗਿਆ ਬਈ ਸੀਨ ਯਾਰ, ਆਪਣੇ ਹਿਸਾਬ ਤੇ ਤਾਂ ਸੋਹਣਾ ਬਈ ਹਨਾ ਯਾਰ। ਜਿੰਨਾ ਮੈਥੋਂ ਹੋਇਆ ਹਨਾ ਮੈਂ ਓਨਾ ਕੀਤਾ, ਠੀਕ ਹੈ ਕਿ ਨਹੀਂ? ਗੱਲ ਮੁੱਕੀ ਵੀ ਜਿਹੜਾ ਕੋਈ ਤੁਸੀਂ ਕਹਿਣਾ ਹਨਾ ਵੀ ਤੁਹਾਨੂੰ ਲੱਗਦਾ ਹੋਣਾ YouTube ਤੋਂ ਆਏ ਆਉਂਦਾ, ਉਹ ਆਉਂਦਾ, ਉਹ ਕਮਾਉਂਦਾ, ਕੁਛ ਨਹੀਂ ਕਮਾਉਂਦਾ, ਤੁਹਾਡੇ ਸਾਹਮਣੇ ਹੀ ਆ ਬਈ। ਜਦੋਂ ਕੋਈ 4 ਰੁਪਏ ਆਉਂਦੇ ਆ ਨਾ, ਆਪਾਂ ਨਾਲ ਦੀ ਨਾਲ ਇੱਥੇ ਲਾ ਦਿੰਨੇ ਆ, ਠੀਕ ਹੈ। ਆਪਾਂ ਨੂੰ ਕੀ ਬਚਦਾ? ਸਿਰਫ ਗੇੜੇ, ਠੀਕ ਹੈ, ਲੰਬੀ ਜਾਏ, ਮਲੋਟ ਜਾਏ ਤੇ ਸਟਿੰਗ ਤੇ ਮਾਊਂਟਨ ਡਿਊ, ਡਰਕੀ ਮਾਕੀ, ਸਮਝਦੇ ਤੁਸੀਂ ਹਨਾ। ਆਪਾਂ ਨੂੰ ਇਹ ਚੀਜ਼ਾਂ ਬਚਦੀਆਂ, ਬਾਕੀ ਸਾਰਾ ਖਰਚਾ ਇਹਨਾਂ ਦਾ ਹੁੰਦਾ ਬਈ, ਠੀਕ ਹੈ। ਇਹਨਾਂ ਤੇ ਹੀ ਕਰਨਾ ਹੈ, ਇਹਨਾਂ ਤੋਂ ਹੀ ਆਉਂਦੇ ਤੇ ਇਹਨਾਂ ਤੇ ਹੀ ਲਾਉਣੇ ਆ ਮੇਰੇ ਵੀਰੋ ਆਪਾਂ। ਤੇ ਉਹ ਗੱਲ ਤਾਂ ਛੱਡੋ ਚਲੋ ਹਨਾ, ਫੱਟੀਆਂ ਫੁੱਟੀਆਂ ਦਾ ਦਿੱਤੀਆਂ ਪਾ, ਤੇ ਦੋ ਸਕਰੂ ਕਿਵੇਂ ਵੱਧ ਗਏ? ਸੋਚਣ ਵਾਲੀ ਗੱਲ ਇਹ ਹੈ। ਹਾਂਜੀ ਉਸਤਾਦ ਜੀ, ਹਾਂ ਡੌਨ ਸਾਹਿਬ ਵੀ ਬਾਹਰ 'ਚ ਖੜੇ ਨੇ। ਲਓ ਜੀ, ਉਹਨਾਂ ਨੂੰ ਵੀ ਅੰਦਰ ਆਉਣ ਦਾ ਮੌਕਾ ਦਿਓ। ਹੱਥ ਪਾ ਕੇ ਬਾਹਰ ਖੋਲੋ ਜੀ, ਫਿੰਗਰਪ੍ਰਿੰਟ ਲਾ ਕੇ। ਲਓ ਜੀ, ਰੱਖੇ ਇਧਰ ਦਾਣੇ ਜੋੜੀਆਂ ਵਾਲੇ ਕਬੂਤਰਾਂ ਨੂੰ। ਆਇਓ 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 ਬੇਟਾ। ਲਓ ਜੀ, ਇਧਰ ਇਹਨਾਂ ਨੂੰ ਵੀ ਰੱਖ ਦਈਏ। ਆਇਓ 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 ਬੇਟਾ। ਹਾਂਜੀ ਮੇਰੇ ਵੀਰੋ, ਹੁਣ ਚੱਲਿਆ ਜੀ ਦੁਕਾਨ ਤੇ ਕੁਛ ਮਿਕਸਡ ਫਰੂਟ, ਗਾਵਾ ਐਂਡ ਸਟਿੰਗ ਦੀਆਂ ਬੋਤਲਾਂ ਲੈਣ। ਜਿਹੜਾ ਕੋਈ ਤੁਹਾਨੂੰ ਦੱਸਦਾ ਵੀ ਜਿਹੜਾ ਕੋਈ ਤੁਹਾਨੂੰ ਬਚਦਾ ਹੁੰਦਾ ਉਹੀ ਲੈਣ ਚੱਲੇ ਆਪਾਂ ਹਨਾ। ਲੈ ਲਈ ਇੱਕ ਗਾਵਾ ਦੀ, ਦੋ ਵਿੱਚ ਮਾਊਂਟਨ ਡਿਊ ਡਰਕੀ ਮਾਕੀ, ਤੇ ਇੱਕ ਇੱਧਰ ਕੁਰਕੁਰੇ, ਲੇਜ਼, ਬਿਸਕੁਟ, ਹੋਰ ਬਹੁਤ ਸਮਾਨ ਲੈ ਲਿਆ। ਵਾਟਰ ਪੀਓ ਜੀ, ਤੇ ਫਿਰ ਪੀਵਾਂਗੇ ਮਾਊਂਟਨ ਡਿਊ ਡਰਕੀ ਮਾਕੀ। ਮਸ਼ਹੂਰੀ ਨਹੀਂ ਵੇਖੀ ਉਹ? ਉਦੋਂ ਬਾਅਦ ਚੱਲਦੇ ਆ ਬਾਜਕਾ। ਕਿੰਨੇ ਜਾਨਵਰ ਲੈ ਕੇ ਆਉਣਾ ਦੱਸ ਉੱਥੋਂ, ਇੱਕ ਕੇ ਦੋ? ਸਾਰੇ ਦੇ ਰੂਪਾਂ ਦੀ ਚੱਕ ਚੱਕ ਲਿਆਵਾਂਗੇ ਸਾਰੇ। ਚਲੋ ਬਾਜਕੇ ਚੱਲਦੇ ਹੁਣ, ਕਬੂਤਰ ਪਾਤਰ ਦਿਖਾਵਾਂਗੇ ਨਾ, ਜੇ ਹਿਸਾਬ ਜਾਏ ਗੱਲ ਤਾਂ ਸਾਡੇ। ਤੇ ਉੱਥੋਂ ਨਾਲੇ ਇੱਕ ਦੋ ਕਬੂਤਰ ਲੈ ਕੇ ਆਉਣਗਾ ਮੈਨੂੰ ਲੱਗਦਾ। ਉਹ ਖਾ ਪੀ ਕੇ ਉਦੋਂ ਬਾਅਦ ਜਾਣ ਦੀ ਤਿਆਰੀ ਖਿੱਚਦੇ ਆ। ਚੱਲ ਪਈਆਂ ਬਾਜਕ। ਸ਼ਾਇਦ ਪਿਉਰੀ ਵੀ ਜਾ ਕੇ ਸੁਖਜਿੰਦਰ ਵਰਗੇ ਸਮਝੇ ਆਏ ਸੀਗੇ, ਕਹਿੰਦੇ ਥੋੜਾ ਮੋਟਾ ਗੁਰ ਦੇ ਕੇ ਜਾਓ। ਮੈਂ ਵੀ ਨਹੀਂ ਆਏ ਨਹੀਂ ਅਸੀਂ ਆਉਂਦੇ ਹੁੰਦੇ ਗੇ। ਅਸੀਂ ਵੱਡੀ ਦਾਵਤ ਤੇ ਆਵਾਂਗੇ ਜਦੋਂ ਆਏ। ਓਹੋ, ਅਮਰੀਕੀ ਤਾਂ ਚੜ੍ਹ ਹੀ ਗਿਆ ਮੋਟਰਸਾਈਕਲ ਤੇ। ਅਸੀਂ ਅਮਰੀਕੀ ਮਾਨ ਨਾਲ ਦੀ ਵੀਡੀਓ ਬਣਾਉਣੀ ਸੀ, ਉਹ ਜਾਂਦਾ। ਚੱਲੋ ਕਿਤੇ ਖੁੱਡਾ ਪਟਣਾ ਏ ਤੇ ਮੋਟਰ ਤੋਂ ਤਾਕੀ ਦੁਖੀ ਲਾਉਣ ਅਮਰੀਕੀ ਉਸਤਾਦ ਜੀ। ਲਓ ਜੀ, ਇੱਕ ਹੋਰ ਨਵੀਂ ਛੱਤ, ਠੀਕ ਹੈ।
ਤੇ ਪਰ ਇਹਦੀ ਡਿਟੇਲ 'ਚ ਵੀਡੀਓ ਨਹੀਂ ਬਣਾਉਂਦੇ, ਠੀਕ ਹੈ ਕਿ ਨਹੀਂ? ਇਹ ਛੱਤ ਤੋਂ ਆਪਾਂ ਇਹ ਜੇ ਮੰਨ ਕੇ ਚੱਲੋ ਤੁਹਾਡੀ ਡਿਮਾਂਡ ਹੋਈ, ਠੀਕ ਆ, ਤੁਸੀਂ ਕਮੈਂਟ ਕੀਤੇ ਵੀ ਇਹ ਛੱਤ ਦਾ ਡਿਟੇਲ ਨਾਲ ਸ਼ੌਂਕ ਕਰਾਇਆ ਜਾਵੇ, ਹਨਾ, ਤਾਂ ਫਿਰ ਆਪਾਂ ਕਰਾ ਦਿਆਂਗੇ। ਬਰੀਡਰ ਵੀ ਹੈ ਇੱਥੇ, ਉਡਾਉਣ ਵਾਲੇ ਵੀ ਹੈ ਇੱਥੇ, ਠੀਕ ਹੈ ਕਿ ਨਹੀਂ? ਤੇ ਇਹ ਹੈ ਟਿਵਲੀ ਦਾ ਸੈਟਅਪ, ਠੀਕ ਆ, ਆਪਣੇ ਮਿੱਤਰ ਦਾ। ਤਾਂ ਕਰਕੇ ਜੇ ਤੁਸੀਂ ਆਖੋਗੇ ਫੇਰ ਆਪਾਂ ਬੱਚੇ ਬੁੱਚੇ ਕਬੂਤਰ ਕਬਾਤਰ ਨਾ ਤੁਹਾਨੂੰ ਦਿਖਾ ਦਿਆਂਗੇ ਕੀ ਸੀਨ ਹੈਗਾ। ਤੇ ਐਤਕੀ ਮੰਨ ਕੇ ਚਲੋ ਕਬੂਤਰ ਬਹੁਤ ਉੱਡੇ ਹੈਗੇ, ਠੀਕ ਹੈ ਕਿ ਨਹੀਂ? ਪਹਿਲਾਂ ਤੁਹਾਨੂੰ ਪਤਾ ਵੀ ਸਾਡੀ ਗੱਲਬਾਤ ਸੀ ਕੋਈ ਮਾੜੀ ਮੋਟੀ ਹੋ ਜਾਂਦਾ। ਉਹ ਸਟਾਰਟਿੰਗ ਤੋਂ ਕਬੂਤਰ ਰੱਖਦੇ ਆਏ ਆ ਇਕੱਠੇ ਹੀ ਅਸੀਂ, ਠੀਕ ਹੈ ਕਿ ਨਹੀਂ? ਬਾਕੀ ਮੈਂ ਤਾਂ ਬਾਅਦ ਚ ਰੱਖਣ ਲੱਗਿਆ ਹੈਗਾ ਤੇ ਇਹ ਤਾਂ ਆਪਣੇ ਨਾਲ ਵੀ 10-12 ਸਾਲ, 10-12 ਸਾਲ ਪਹਿਲਾਂ ਤੋਂ ਰੱਖਦੇ ਆਉਂਦੇ ਇਹ ਕੰਮ 'ਚ। ਆਪਾਂ ਤੋਂ ਉਦੋਂ ਬਾਅਦ ਦੇ ਨਵੇਂ ਸ਼ੌਕੀਨ ਆ ਜਾਂਦੇ ਆ ਫਿਰ ਵੀ, ਤਾਂ ਕਰਕੇ। ਹੁਣ ਐਤਕੀ ਕਬੂਤਰ ਬਹੁਤ ਉੱਡੇ ਆ, ਬਹੁਤ ਜ਼ਿਆਦਾ ਕਬੂਤਰ ਉੱਡੇ ਐਤਕੀ, ਠੀਕ ਹੈ ਕਿ ਨਹੀਂ? ਉੱਡੇ ਬਹੁਤ ਆ ਪਰ ਖੜਿਆ ਨਹੀਂ ਕੋਈ, ਸੱਚੀ ਗੱਲ ਇਹ ਹੈ। ਉੱਡੇ ਤਾਂ ਮੰਨ ਕੇ ਚੱਲ ਘਰੇ ਹੀ ਫਿਰਦੇ ਹੁੰਦੇ ਸੀ, ਕੋਈ 1:30 1:30, 2-2 ਵਜੇ ਤੱਕ ਕਬੂਤਰ ਉੱਡਦੇ ਰਹੇ ਸੀਗੇ, 2:30 2:30 ਵਜੇ ਤੱਕ ਐਤਕੀ ਵਾਲੀ ਗਰਮੀ 'ਚ ਕਬੂਤਰ। ਬਾਜ਼ੀਆਂ ਤੇ ਵੀ ਉੱਡੇ ਆ, ਐਂਡ ਵਾਲੇ ਟਾਈਮ 'ਚ ਭੱਜ ਜਾਂਦੇ ਸੀਗੇ। ਜਿੰਨੇ ਛੱਡਿਆ ਸਾਰੇ ਭੱਜ ਗਏ, ਇੱਕ ਵੀ ਨਹੀਂ ਖੜਿਆ ਇਹਨਾਂ ਦਾ। ਕੋਈ ਇੱਕ ਅੱਧਾ ਕੋਈ ਬਿਰਲਾ ਟਾਵਾਂ ਖੜਾ ਹੋਵੇ ਤਾਂ ਆਖਣਾ ਕੀ ਹੈਗਾ ਨਾ। ਨਹੀਂ ਪਤਾ ਨਹੀਂ 12-15 ਬਾਜ਼ੀਆਂ ਛੱਡੀਆਂ, ਸਭ ਟੱਪ ਗਏ ਬਈ, ਤਿੱਤਰ ਹੋ ਗਏ ਜਮਾਂ। ਕੋਈ ਨਾ ਵਿਖਾ ਦਾਂਗੇ ਕਬੂਤਰ ਕਬਾਤਰ ਜੇ ਤੁਸੀਂ ਕਹਿਣੇ ਹੋ ਤਾਂ, ਠੀਕ ਹੈ ਕਿ ਨਹੀਂ? ਕਰਾ ਦਿਆਂਗੇ ਸ਼ੌਂਕ ਆਪਾਂ ਕਬੂਤਰਾਂ ਦਾ ਵੀ ਤੇ ਗੱਲਬਾਤ ਵੀ ਕਰਾ ਦਿਆਂਗੇ। ਬਾਕੀ ਕੇਰਾਂ ਤਾਂ ਮੈਂ ਆਪ ਵੇਖੀ ਜਾਣਾ ਕਬੂਤਰ ਸਾਰੇ, ਠੀਕ ਹੈ ਕਿ ਨਹੀਂ? ਦੋ ਆ ਹੋਰ ਲਿਆਂਦੇ। ਇਹ ਘਰ ਦੇ ਪੱਠੇ ਇੱਕ ਹਿਸਾਬ ਤੇ ਆਪਣੇ? ਠੀਕ ਹੈ, ਓਕੇ ਓਕੇ। ਇਹ ਇਹਦੇ ਮਿੱਤਰ ਫੌਜੀ ਵਾਲੇ ਕਰਾਂ। ਡਿਟੇਲ ਚ ਨਹੀਂ ਦਿਖਾਉਂਦੇ ਅਸੀਂ, ਮੈਂ ਆਪ ਦੇਣਾ, ਤੁਹਾਡੀ ਡਿਮਾਂਡ ਹੋਈ ਤਾਂ ਤੁਹਾਨੂੰ ਦਿਖਾਵਾਂਗੇ, ਨਹੀਂ ਨਹੀਂ ਕਮੈਂਟ ਕਰ ਦਿਓ। ਲਓ ਜੀ, ਤੁਹਾਡੇ ਕਹਿਣ ਤੋਂ ਬਿਨਾਂ ਹੀ ਬੱਚਿਆਂ ਤਾਂ ਮੈਂ ਕਿਹਾ ਚੱਲ ਵਿਖਾ ਹੀ ਦਿੰਦਾ ਤੁਹਾਨੂੰ, ਬਾਹਲੇ ਨਹੀਂ ਦਿਖਾਉਂਦੇ, ਠੀਕ ਹੈ ਕਿ ਨਹੀਂ? ਇਸ ਪਾਸੇ ਹੈ ਤੇ ਬਾਕੀ ਭਾਈ ਇਸ ਪਾਸੇ ਆ, ਠੀਕ ਹੈ ਕਿ ਨਹੀਂ? ਬਾਹਲਾ ਨਹੀਂ ਦਿਖਾਉਂਦੇ, ਬਸ ਥੋੜੇ ਹੀ ਵਿਖਾਵਾਂਗੇ ਭਾਈ ਅਸੀਂ। ਸਾਰਾ ਦਿਨ ਲਗਾ ਕੇ ਤੇ ਆ ਗਏ ਭਾਈ ਘਰੇ, ਹਨਾ। ਪਹਿਲਾਂ ਤਾਂ ਉਧਰ ਗਏ ਤੇ ਚਲੋ ਉੱਥੋਂ ਤਾਂ ਟਾਈਮ ਨਾਲ ਹੀ ਮੁੜ ਆਏ। ਇੱਥੇ ਇਹਦੇ ਕੋਲੇ ਬਾਹਲਾ ਟਾਈਮ ਲੱਗ ਗਿਆ, ਕਬੂਤਰ ਕਬਾਤਰ ਦੇਖਣ ਲੱਗ ਗਏ, ਬੱਚੇ ਬੁੱਚੇ ਦੇਖਣ ਲੱਗ ਗਏ, ਹਨਾ, ਤਾਂ ਕਰਕੇ। ਤੇ ਬਾਕੀ ਤੁਹਾਨੂੰ ਵੀ ਮਾੜਾ ਮੋਟਾ ਦਿਖਾਇਆ, ਹਨਾ। ਤੇ ਉਹ ਸਾਰਿਆਂ ਤੋਂ ਪਹਿਲਾਂ ਆਉਣ ਸਾਰ ਕੰਮ ਕੀ ਕਰਨਾ ਹੁੰਦਾ ਆਪਾਂ ਆ ਕੇ, ਠੀਕ ਹੈ, ਤੇ ਆਹ ਸਪਰੇਅ ਲੈ ਕੇ ਮਾੜੀ ਜੀ ਵਿੱਚ, ਠੀਕ ਹੈ ਕਿ ਨਹੀਂ, ਇਹਦੇ ਨਾਲ ਹੱਥ ਪੈਰ ਧੋ ਕੇ ਚੰਗੀ ਤਰ੍ਹਾਂ ਸੈਨੀਟਾਈਜ਼ ਕਰਕੇ ਫੇਰ ਆਪਾਂ ਖੁੱਡਿਆਂ ਕੋਲੇ ਜਾਣਾ ਹੈਗਾ। ਹੁਣ ਮੈਂ ਘਰੇ ਚਾਹ ਦਾ ਫੋਨ ਆਇਆ ਅੱਜ ਪਹਿਲੇ ਦਿਨ ਤੇ ਮੈਂ ਘਰੇ ਚਾਹ ਚੂਹ ਪੀ ਆਵਾਂ ਜਾ ਕੇ ਤੇ ਫੇਰ ਆ ਕੇ ਇੱਧਰ ਕਬੂਤਰਾਂ ਨਾਲ ਲਾਉਣ ਕਰਦੇ ਆ ਦੋ ਹੱਥ। ਚੰਗੂ ਮੰਗੂ ਉਹ ਮੋੜ ਕੇ ਲਿਆ ਓਏ, ਮੋੜ ਕੇ, ਮੋੜ ਕੇ ਵੀਡੀਓ ਬਣਾ ਕੇ ਤੇਰੀ ਕਰੋ। ਇੱਧਰ ਨੂੰ ਲਿਆਓ, ਲਿਆ ਓਏ, ਇੱਧਰ ਨੂੰ ਲਿਆ ਆ। ਹਾਂ, ਹੈਲੋ ਕਰੋ, ਐਂ ਕਰੋ ਹੈਲੋ। ਤੂੰ ਵੀ ਕਰ ਦੇ ਕਿ ਪੈਸੇ ਲੱਗਦੇ ਐ। ਹੈਂ, ਕੋਈ ਨਹੀਂ, ਕੋਈ ਨਹੀਂ। ਓਕੇ, ਰਿਪੋਰਟਾਂ ਹੋ ਗਈ ਤੁਹਾਡੀ ਕਲਿੱਪ ਐਡ।
100 ਰੁਪਏ ਚ ਖਰੀਦਿਆ?
ਲੋਟਰੀ ਲਾਈ ਸੀ ਕਿ ਮੇਰੇ ਨਾਂ ਤੇ ਨਿਕਲੇ।
ਤੇਰੇ ਨਾਂ ਤੇ ਨਿਕਲੇ ਹੀ? ਤੂੰ ਲੱਕੀ ਆ, ਕੋਈ ਨਾ ਤੇਰਾ ਨਾਂ ਬਾਜੀ ਤੇ ਵੀ ਲਿਖਾਵਾਂਗੇ ਐਤਕੀ ਫਿਰ ਪੰਥ ਜੋਤ ਮਾਰਨਾ। ਕੀ ਪਤਾ ਜਿੱਤ ਹੀ ਜਾ ਕੇ, ਸਾਡੀ ਏਡੀ ਮਾੜੀ ਕਿਸਮਤ ਹੈ। ਫੇਰ ਆ ਗਏ ਜੀ ਇੱਧਰਲੇ ਘਰੇ। ਵੀਰ ਜੀ ਉੱਧਰ ਜਾ ਵੜਿਆ ਸੀ, ਇੱਕ ਪਰਚੀ ਕੱਟਣ ਜਾ ਵੜਿਆ ਸੀਗਾ। ਲਗਭਗ 97 ਘਰਾਂ ਨੂੰ ਕਣਕ ਦੇਤੀ ਆਪਾਂ, 97। ਤੇ ਵੈਸੇ ਸਾਡੇ ਕਨੀ ਕਾਰਡ ਤਾਂ 93 ਸੀਗੇ, ਪਤਾ ਨਹੀਂ 97 ਨੂੰ ਕਿਵੇਂ ਦੇਤੀ। ਆਹੀ ਸੀਨ ਚੱਲਦਾ ਹੈ। ਲੈ ਖੁੱਡੇ ਚੋਂ ਬਈ ਇੱਕ ਜੋੜੀ ਆਪਾਂ ਨੂੰ ਇੱਧਰ ਛੱਡਣੀ ਪਊਗੀ। ਕਾਰਨ ਕੀ ਹੈ? ਇੱਕ ਮਿੰਟ, ਪਹਿਲਾਂ ਤਾਂ ਜੋੜੀ ਛੱਡਦਾ, ਮੈਨੂੰ ਫਿਰ ਦੱਸਦਾ। ਛੱਡਤੀ ਵੀ ਇੱਧਰ ਇੱਕ ਨਵੀਂ ਜੋੜੀ ਹੋ ਰਹੀ, ਬਸ ਐਂ ਨਹੀਂ ਦੱਸਦੇ ਕਿਹੜੀ ਛੱਡਣੀ ਤੇ ਕਿਹੜੀ ਨਹੀਂ। ਤੇ ਕਾਰਨ ਕੀ ਇਹ ਜੋੜੀ ਇੱਧਰ ਛੱਡਣ ਦਾ ਹਨਾ, ਵੈਸੇ ਤਾਂ ਪਰਲੇ ਖੁੱਡੇ ਛੱਡਤੀ ਸੀਗੀ। ਇਹ ਕਬੂਤਰ ਨਾਲ ਦਾ ਦੋ ਕਬੂਤਰੀਆਂ ਹੋਰ ਲੱਗੀਆਂ, ਠੀਕ ਹੈ, ਤੇ ਉਹ ਦੋਵੇਂ ਕਬੂਤਰੀਆਂ ਹੀ, ਉਹ ਦੋਵੇਂ ਕਬੂਤਰਾਂ ਦੀ ਨਵੀਆਂ ਜੋੜੀਆਂ ਲਾ ਦਿੱਤੀਆਂ, ਉਹ ਦੇਖੋ ਆਪਾਂ ਹਨਾ। ਤੇ ਉਹ ਕਬੂਤਰ ਐਡਾ ਕੁ ਜ਼ਿਆਦਾ ਗੰਦਾ ਹੈ ਨਾ, ਉਹ ਕੱਲਾ ਵੀ ਚਾਰ ਪੰਜ ਕਬੂਤਰਾਂ ਸਾਂਭ ਸਕਦਾ, ਮੇਰੀ ਗਾਰੰਟੀ ਹੈ। ਚਾਰਾਂ ਪੰਜਾਂ ਨੂੰ ਅੱਡ ਅੱਡ ਆਲ੍ਹਣਿਆਂ 'ਚ ਬਿਠਾ ਕੇ ਨਾ ਹੋਰ ਨਾਲ ਨਹੀਂ ਲੱਗਣ ਦਿੰਦਾ ਉਹ। ਤੇ ਤਾਂ ਕਰਕੇ ਮੈਂ ਕਿਹਾ ਯਾਰ ਜੇ ਇੱਧਰ ਵਿੱਚ ਹੀ ਛੱਡਤੀਆਂ ਹਨਾ ਆਪਾਂ ਜੋੜੀਆਂ, ਤਾਂ ਉਹਨੇ ਖਰਾਬ ਕਰਨਾ, ਮੁੜ ਕੇ ਮਿਸ ਪਾ ਦੇਣੀ ਉਹ ਕਬੂਤਰ ਨੇ। ਤਾਂ ਕਰਕੇ ਉਹ ਜੋੜੀ ਆਪਾਂ ਇੱਧਰ ਕੱਢਤੀ ਤੇ ਜਿਹੜੀਆਂ ਉਹ ਦੋ ਜੋੜੀਆਂ ਉਹ ਆਪਾਂ ਇੱਧਰ ਹੀ ਛੱਡ ਦਿਆਂ ਲਿਆ। ਲਓ ਜੀ, ਇੱਕ ਜੋੜੀ ਉਧਰੋਂ ਚੱਕ ਲਿਆਂਦੀ ਤੇ ਹੁਣ ਇਹਨਾਂ ਦੀ ਵੀ ਆਲ੍ਹਣੇ ਪਿੱਛੇ ਫਾਈਟ ਹੋਊਗੀ ਭਾਈ। ਪਹਿਲਾਂ ਛੱਡਤਾ ਕਬੂਤਰ ਆਪਾਂ ਤੇ ਇੱਕ ਛੱਡਤੀ ਕਬੂਤਰੀ ਉਦੋਂ ਬਾਅਦ ਇਹਦੇ ਨਾਲ ਵਾਲੀ। ਹੁਣ ਹਉ ਆਲ੍ਹਣੇ ਪਿੱਛੇ ਲੜਾਈ ਹੋਊਗੀ ਇਹਨਾਂ ਦੀ। ਆਹ ਦੇਖੋ, ਹੋ ਗਿਆ ਕੰਮ। ਮੈਨੂੰ ਪਹਿਲਾਂ ਹੀ ਪਤਾ ਸੀਗਾ ਇਹ ਕੰਮ ਹੋਣਾ ਇੱਥੇ। ਦੂਜੀ ਜੋੜੀ ਵੀ ਛੱਡਤੀ ਖੁੱਡੇ, ਠੀਕ ਹੈ। ਤੇ ਦੋਵੇਂ ਜੋੜੀਆਂ ਭਾਈ ਛੱਡਤੀਆਂ। ਆਹ ਫਿਰਦੇ ਦੋਵੇਂ ਕਬੂਤਰ, ਔਰ ਇੱਕ ਕਬੂਤਰੀ ਤੇ ਇੱਕ ਕਬੂਤਰੀ ਅੱਗੇ ਮੂੰਹ ਮਾਰੀ ਜਾਂਦੀ ਹੈ। ਉਹ ਲੜ ਲੁੜ ਕੇ ਹਟ ਗਏ ਵੀ ਮੈਨੂੰ ਪਤਾ ਸੀ ਲੜਨਗੇ, ਉਹ ਜੰਗ ਚੱਲੂਗੀ ਇਹਨਾਂ ਦੀ ਤਗੜੀ ਆਲ੍ਹਣੇ ਪਿੱਛੇ। ਚਲੋ ਕੋਈ ਦਿੱਕਤ ਨਹੀਂ, ਬਸ ਹੁਣ ਜੋੜੀਆਂ ਦੀ ਥੋੜੀ ਸੈਟਿੰਗ ਹੋ ਜੇ, ਮੈਂ ਨਿਗਾਹ ਰੱਖੂੰਗਾ ਵਿੱਚ ਕੋਈ ਘਪਲਾ ਨਾ ਕਰ ਜੇ ਹੋਰ ਕਬੂਤਰ ਹਨਾ। ਹਾਂਜੀ ਬਾਬਿਓ, ਤੇ ਹੁਣ ਚੱਲਦੇ ਆਪਾਂ ਬੈਠਕ ਕੰਨੀ ਬਈ। ਉਧਰੋਂ ਬੱਚੇ ਚੱਕਦੇ ਆ ਦੋ ਤੇ ਦੋ ਆਂਡੇ ਬਦਲਦੇ ਆ। ਤੇ ਘਾਹ ਦੀ ਬਈ ਬਾਲਟੀ ਉਹੀ ਜਮਾ ਉਹਨੇ ਗ੍ਰਾਮੋਸੋਨ ਨੇ। ਦੇਖੋ ਐਨ ਕੇਰਾਂ ਐਨ ਮੁਰਝਾ ਗਿਆ ਕੰਮ ਤੇ ਬਸ 2-4 ਦਿਨਾਂ 'ਚ ਵਿੱਚ ਹੀ ਵੜ ਜੂ ਆਈ ਹਨਾ ਇਹ। ਤੇ ਲਿਆ ਕੇ ਨਾ ਨਵੀਂ ਲੀਟਰ ਅੱਜ ਵੀ ਲਿਆਂਦਾ ਗਿਆ ਤੇ ਸਾਰੇ ਕਿਤੇ ਮਾਰ ਦਾਂਗੇ, ਵਧੀਆ ਬਣਾ ਦਾਂਗੇ ਘਰ ਨੂੰ ਯਾਰ। ਹੁਣ ਲੈ ਕੇ ਬਾਬੇ ਦਾ ਨਾਂ ਖੋਲ ਲਿਆ ਗੇਟ, ਇਧਰੋਂ ਚੱਕ ਲਗਿਆ ਆਪਣੀ ਸੀੜੀ ਤੇ ਲਾ ਦਗੇ ਕਰਾਲ ਦੇ ਥੱਲੇ ਕਰਕੇ। ਉਹ ਸੱਚ ਪਿੰਜਰਾ ਭੁੱਲ ਗਏ ਯਾਰ, ਬੱਚੇ ਕਾਹਦੇ ਚ ਪਾ ਕੇ ਲਿਜਾਵਾਂਗੇ ਹਨਾ। ਇੱਕ ਮਿੰਟ, ਪਿੰਜਰਾ ਚੱਕ ਲਿਆ ਆਪਣਾ ਗਾਂਹ ਤੋਂ। ਚੱਕ ਲਿਆ ਜੀ ਆਪਣਾ ਕਰਮਾਂ ਵਾਲਾ ਦੋ ਰੰਗਾ ਪਿੰਜਰਾ। ਕਰਮਾਂ ਵਾਲਾ ਤਾਂ ਕਿ ਆਪਣੀ ਕਿਸਮਤ ਵੀ ਇੱਕ ਹਿਸਾਬ ਤੇ ਦੋ ਰੰਗੀ ਰੱਖ ਲਓ ਬਸ ਹਨਾ। ਲੈ ਕੇ ਬਾਬੇ ਦਾ ਨਾਂ ਪਹਿਲਾਂ ਤਾਂ ਬੱਚੇ ਫੜ ਗਏ ਆਪਾਂ, ਮੈਂ ਤਾਂ ਕਹਿਣਾ ਹਨਾ, ਬੱਚੇ ਕਿੱਧਰ ਟੱਪ ਗਏ ਹੋਏ? ਬੱਚੇ ਵੱਡੇ ਹੋਏ ਪਏ ਯਾਰ ਪੂਰੇ। ਮੈਨੂੰ ਤਾਂ ਲੱਗਦਾ ਕਿਹੜੇ ਅੱਡੇ ਲੱਗਣੇ ਯਾਰ, ਹੁਣ ਠਿੱਠ ਕਰਨਗੇ ਆਪਾਂ ਨੂੰ ਇਹ। ਚਲੋ ਦੇਖਦੇ ਆ ਕੀ ਸੀਨ ਹੈ। ਲਓ ਜੀ, ਬੱਚੇ ਤਾਂ ਚੱਕ ਲਏ ਦੋਵੇਂ। ਇੱਕ ਮਿੰਟ, ਪਾ ਲਈਏ ਪਿੰਜਰੇ 'ਚ ਭਾਈ ਇਹਨਾਂ ਨੂੰ। ਚੱਲ ਚੱਲ ਅੰਦਰ, ਬਾਹਰ ਕਿੱਧਰ? ਅੰਦਰ, ਅੰਦਰ ਬਾਹਰ ਨਹੀਂ ਤੈਨੂੰ ਪਤਾ ਕਿੱਥੇ ਹੈ। ਲੈ ਬਾਹਰ ਆਉਂਦਾ ਮੁੜ ਮੁੜ ਕੇ। ਕੋਈ ਨਾ, ਇੰਨੀ ਤੜਫੜ ਨਾ ਕਰੋ ਬੱਲਿਓ, ਮੈਂ ਲਵਾਉਂਗਾ ਇਹਨੂੰ ਉਸ ਹਿਸਾਬ ਤੇ ਬਈ, ਕਰ ਲੈਣ ਜਿੰਨੀ ਤੜਫੜ ਕਰਦੇ ਆ, ਠੀਕ ਹੈ ਕਿ ਨਹੀਂ? ਤੇ ਹੁਣ ਆਪਾਂ ਆਂਡਿਆਂ ਦੀ ਸੈਟਿੰਗ ਕਰ ਗਏ ਹਨਾ। ਹਟ ਜਾ ਹੋ ਖੰਡ ਪਾਸੇ। ਇਧਰ ਆਪਣਾ ਬਲੈਕੀਆ, ਲਓ ਜੀ, ਬਲੈਕੀਆ ਵੀ ਦੇਖ ਲਓ। ਜਿਹੜੇ ਕਹਿੰਦੇ ਬਲੈਕੀਆ ਕਿੱਥੇ ਆ, ਬਲੈਕੀਆ ਕਿੱਥੇ ਆ, ਬਲੈਕੀਆ ਡਾਊਨ ਏਰੀਆ। ਬੱਚੇ ਪਲਾਵਾਂਗੇ ਤੋਂ ਆਪਾਂ ਤੇ ਆਹ ਆਂਡਿਆਂ ਦੀ ਅਦਲਾ ਬਦਲੀ ਕਰਨੀ ਆਪਾਂ। ਲੱਗਦਾ ਤੇ ਇੱਧਰ ਵੀ ਦੇਖੀਏ ਕੀ ਪ੍ਰੋਸੈਸ ਹੈ।
ਪ੍ਰੋਸੈਸ ਕੀ ਹੈ, ਬੱਚੇ ਦੋਵੇਂ ਓਕੇ ਰਿਪੋਰਟਾਂ ਨੇ ਵਧੀਆ, ਠੀਕ ਹੈ ਕਿ ਨਹੀਂ? ਤੇ ਉਹ ਬਲੈਕੀ ਵਾਲੇ ਆਂਡੇ ਵੀ ਚੈੱਕ ਕਰ ਲਏ ਵੀ ਜਿਹੜੇ ਉਹ ਥੱਲੇ ਬਦਲੇ ਉਹ ਆਂਡੇ ਵੀ ਸਹੀ ਹੈ ਤੇ ਆਂਡੇ ਆ ਵੀ ਸਹੀ ਹੈ, ਇਹਨਾਂ 'ਚ ਵੀ ਬੱਚਿਆਂ ਦੀ ਸਟਾਰਟਿੰਗ ਹੋਈ ਹੈ। ਚਲੋ ਕੋਈ ਨਾ, ਚੱਕ ਲਏ ਇਹ ਟਾਈਮ ਨਾਲ ਹੀ। ਤੇ ਇੱਕ ਬੱਚਾ ਠੱਗੀ ਲਾ ਗਿਆ ਬਈ, ਆ ਦੇਖਿਓ, ਹੁਣ ਤੁਹਾਡੇ ਗੱਲ ਮੰਨਣ 'ਚ ਨਹੀਂ ਆਉਣੀ, ਤੁਹਾਡੇ ਸਾਹਮਣੇ ਬੱਚੇ ਤਾੜੇ ਸੀਗੇ ਨਾ ਦੋਵੇਂ, ਤੇ ਇੱਕ ਬੱਚਾ ਪਿੰਜਰਾ ਧੱਕ ਕੇ ਖੁੱਲ ਗਿਆ ਏ ਤੇ ਭੱਜ ਗਿਆ, ਉਹ ਬਹਿ ਗਿਆ ਜਾ ਕੇ ਸਾਹਮਣੇ। ਚੱਕ ਲਏ ਬਈ ਦੋਵੇਂ ਆਂਡੇ ਜਿਹੜੇ ਬਦਲਨੇ ਆ, ਹਰੇ ਰੰਗ ਦੀ ਨਿਸ਼ਾਨੀ ਲਾਈ ਸੀ ਇਹਨਾਂ ਤੇ ਮੈਂ। ਤੇ ਇਹ ਆਂਡਿਆਂ ਦਾ ਤੇ ਜਿਨ੍ਹਾਂ ਥੱਲੇ ਇਹ ਬਦਲਨੇ ਆ ਉਹ ਆਂਡਿਆਂ ਦਾ 4 ਕੁ ਦਿਨਾਂ ਦਾ ਫਰਕ ਹੈਗਾ, ਕੋਈ ਦਿੱਕਤ ਨਹੀਂ, 4 ਕੁ ਦਿਨਾਂ ਦਾ ਫਰਕ ਚੱਲ ਜਾਂਦਾ ਹੁੰਦਾ। ਬਾਕੀ ਆਪਾਂ ਜੋੜੀ ਰੈਲੀ ਕਰਤੀ ਨਾ, ਜੋੜੀ ਰੈਲੀ ਐਂ ਕਰਤੀ ਕਿ ਬੱਚੇ ਤਾਂ ਲਏ ਚੱਕ ਹੁਣ ਹਨਾ, ਹੁਣ ਕੋਈ 7-8 ਦਿਨ ਜੋੜੀ ਜਮਾਂ ਰੈਸਟ ਤੇ ਹੈ ਤੇ ਉਸ ਤੋਂ ਬਾਅਦ ਬੱਚੇ ਪਾ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕ ਮਿੰਟ, ਇਹ ਆਂਡੇ ਤੁਹਾਡੇ ਸਾਹਮਣੇ ਰੱਖ ਦਿੰਦੇ ਆਪਾਂ। ਲਓ ਲਓ ਜੀ, ਆ ਰੱਖ ਦੇ ਇੱਥੇ ਦੋਵੇਂ ਆਂਡੇ, ਓਕੇ ਹੋਈ ਰਿਪੋਰਟ। ਹੁਣ ਆਪਾਂ ਕਰਾ ਬੱਚੇ ਨੂੰ ਫੜੀਏ। ਮੈਨੂੰ ਆਇਆ ਚਿੱਟਾ ਜਿਹਾ ਬਾਹਲਾ ਹਲਵਾ ਹਨਾ। ਤੇ ਬਾਕੀ ਯਾਰ 2-4 ਦਿਨਾਂ 'ਚ ਇੰਨੀ ਗਰੋਥ ਕਿਵੇਂ ਕਰ ਗਏ ਆ? 2-4 ਦਿਨ ਪਹਿਲਾਂ ਬਾਈ ਤਾਂ ਛੋਟੇ ਛੋਟੇ ਸੀਗੇ ਤੇ ਅੱਜ ਪਤੰਦਰ ਦੇ ਡਾਰੀਆਂ ਲਾਈ ਜਾਂਦੇ ਇਹ ਪੂਰੀਆਂ ਹਨਾ। ਇਹਨਾਂ ਨੂੰ ਬਸ ਸੈਟਿੰਗ ਕਰਦੇ ਹੁਣ ਹੱਥੀ ਹੁੱਥੀ ਪਾਲ ਕੇ ਟੱਡੇ ਲਵਾਉਣ ਦੀ ਕਰਦੇ ਆ ਕੋਸ਼ਿਸ਼, ਇਹਨਾਂ ਨੂੰ ਤਾੜਦੇ ਇੱਥੇ ਕਿਸੇ ਜਾਲ 'ਚ ਮੈਂ। ਓਕੇ ਹੋ ਗਈ ਬਈ ਰਿਪੋਰਟ ਜਮਾਂ, ਠੀਕ ਹੈ। ਆਂਡਿਆਂ ਦੀ ਵੀ ਅਦਲਾ ਬਦਲੀ ਕਰਤੀ ਤੇ ਬੈਠ ਗਈ ਕਬੂਤਰੀ ਵੀ ਆਂਡਿਆਂ ਤੇ ਉਹਦੇ ਕੋਲ ਸਾਹਮਣੇ। ਬੱਚੇ ਬੁੱਚੇ ਚੱਕ ਲਏ ਸੈੱਟ। ਲਓ ਜੀ, ਤੇ ਕਰੋ ਚੈੱਕ ਬਈ, ਖੁੱਡਿਆਂ ਦੀ ਸਾਫ ਸਫਾਈ ਵੀ ਕਰਤੀ ਲੱਗਦਾ ਤਾਂ ਆਪਾਂ। ਵੇਖੋ ਐਨ ਵਧੀਆ ਬਣਾਤਾ ਨਾ ਇੱਕ ਨੰਬਰ। ਇਹ ਇਧਰੋਂ ਆ ਦੇਖੋ, ਥੋੜਾ ਜਿਹਾ ਪਾਣੀ ਡੁੱਲ ਗਿਆ ਸੀ ਮੇਰੇ ਤੋਂ ਚੱਕਦੇ ਤੋਂ, ਪਰ ਸਾਫ਼ ਕਰਤਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇਧਰੋਂ ਆ ਵੀ ਸਾਫ਼ ਕਰਤੇ, ਠੀਕ ਹੈ। ਜਿੰਨੇ ਹੋ ਸਕੇ ਐਨ ਵਧੀਆ ਬਣਾਤੇ, ਓਕੇ ਰਿਪੋਰਟਾਂ, ਝਾੜੂ ਝੂੜੂ ਲਾ ਕੇ ਰੱਖੀਏ ਦਾਣੇ ਇੱਧਰ ਜੋੜੀਆਂ ਵਾਲੇ ਕਬੂਤਰਾਂ ਨੂੰ। ਆਇਓ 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 ਪੁੱਤ, ਪਾਣੀ ਵੀ ਪਾਉਣ ਵਾਲਾ ਹੈ। ਇਹਦਾ ਦੂਜੇ ਖੁੱਡੇ 'ਚ ਰੱਖੇ ਜੋੜੀਆਂ ਵਾਲੇ 'ਚ ਆਪਣੇ, ਠੀਕ ਹੈ। ਆਇਓ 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 ਪੁੱਤ। ਲਓ ਜੀ, ਓਕੇ ਰਿਪੋਰਟ, ਇਹਨਾਂ ਨੂੰ ਵੀ ਰੱਖਤੇ। ਇੱਧਰ ਬੈਠ ਵਾਲੇ ਸ਼ੋਬਰਾਂ ਨੂੰ ਵੀ ਪਾਈ ਹੈ। ਆਇਓ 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 ਪੁੱਤ। ਬਾਹਰ ਨਹੀਂ ਪਾਉਂਦੇ ਇੰਨੇ, ਬਹੁਤ ਇਹਨਾਂ ਨੂੰ, ਠੀਕ ਹੈ ਕਿ ਨਹੀਂ? ਰੱਖ ਦੇ ਇੱਥੇ, ਓਕੇ। ਆਇਓ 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 ਪੁੱਤ। ਹੁਣ ਲਓ ਜੀ, ਇਧਰ ਦੋਵੇਂ ਖੁੱਡਿਆਂ 'ਚ ਪਾਤਾ ਵਾਟਰ ਪ੍ਰੂਫ, ਇਧਰਲੇ 'ਚ ਵੀ ਪਾਤਾ ਤੇ ਇਧਰਲੇ 'ਚ ਵੀ ਪਾਤਾ। ਹੁਣ ਚੱਲਦੇ ਆ ਬੈਠ ਵਾਲੇ ਕਬੂਤਰਾਂ ਨੂੰ ਵੀ ਪਾਤਾ ਵਾਟਰ, ਉੱਤੋਂ ਦੇ ਢੱਕ। ਤੇ ਚਲੋ ਬਈ, ਦਾਣੇ ਪਾਣੀ ਦਾ ਸਾਰਾ ਕੰਮ ਕਲੀਅਰ ਆ ਬਈ ਕਬੂਤਰਾਂ ਦਾ। ਹਾਂਜੀ ਮੇਰੇ ਵੀਰੋ, ਬਾਈਕ ਆਪਣਾ ਲਿਆਂਦਾ ਭਾਈ ਘਰੋਂ ਆਪਾਂ, ਤੇ ਇੱਧਰ ਚੱਕ ਲਿਆ ਆਪਣਾ ਹੱਥ ਵਾਲਾ ਸ਼ੇਰ, ਤੇ ਇਹਨੂੰ ਚੱਲਦੇ ਆ ਲੈ ਕੇ ਖੇਤ ਬਈ, ਉੱਥੇ ਵੀ ਟ੍ਰੇਨਿੰਗ ਲਾਉਣੇ ਚੱਲ ਗਏ ਹੈ, ਉੱਥੇ ਫਿਰ ਕਰਾਂਗੇ ਕਿੱਸੀ ਕੁੱਸੀ। ਚਲੋ ਬਈ, ਕੇਰਾਂ ਇੱਥੋਂ ਫੜ ਕੇ ਲਿਜਾਊਂਗਾ, ਮੋਢੇ ਤੇ ਬਹਾ ਕੇ ਨਹੀਂ ਲਿਜਾਂਦਾ ਮੈਂ, ਕਿਉਂ ਇਕੱਲਾ ਨਾ ਮੈਂ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਆ ਜੀ ਖੇਤ ਆਪਣੇ ਚੋਬਰ ਨੂੰ ਲੈ ਕੇ ਉਸੇ ਪਹੀ ਤੇ। ਇੱਕ ਦਿਨ ਪਹਿਲਾਂ ਵੀ ਇੱਥੇ ਟ੍ਰੇਨਿੰਗ ਲਾਉਂਦੀ ਸੀ ਇਹਦੀ, ਹਨਾ। ਤੇ ਚਲੋ ਦੇਖਦੇ ਆ ਕੀ ਬਣਦਾ। ਪਹਿਲਾਂ ਤੈਨੂੰ ਨਹੀਂ, ਇੱਥੇ ਨਹੀਂ, ਥੋੜਾ ਗਾਂਹ ਚੱਲ ਗਏ ਆ, ਕਰਕੇ ਟਪਾਲ ਗਏ ਆਪਾਂ। ਹਟ ਜਾ। ਆਇਆ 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 ਪੁੱਤ।
ਆਜਾ, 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 ਆਜਾ। ਚੱਲ, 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 ਚੱਲ। ਹੌਲੀ, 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 ਹੌਲੀ। ਟ੍ਰੇਨਿੰਗ ਲੱਗੂਗੀ। ਆਜਾ, ਆਜਾ, ਬੈਠ, ਬੈਠ, ਬੈਠ। ਹੁਣ ਯਾਰ ਮੈਂ ਵੀਡੀਓ ਕਿਵੇਂ ਬਣਾਵਾਂ ਤੇ ਟ੍ਰੇਨਿੰਗ ਕਿਵੇਂ ਲਵਾਵਾਂ, ਇਹ ਦੇਖਦੇ ਆਂ। ਹੋਰ ਹੀ ਪੰਗਾ ਹੋ ਗਿਆ ਮੇਰੇ ਵੀਰੋ, ਬੱਚਾ ਤਾਰਾਂ ਤੇ ਬੈਠ ਗਿਆ ਭਾਈ। ਪਹਿਲਾਂ ਉਧਰਲੀ ਪਈ ਤੇ ਤਾਂ ਹੀ ਟ੍ਰੇਨਿੰਗ ਲਾਉਣ ਸੀ, ਉਧਰ ਕੋਈ ਵੀ ਦਰਖਤ ਨਹੀਂ, ਕੋਈ ਵੀ ਖੰਭਾ ਨਹੀਂ, ਕੋਈ ਵੀ ਤਾਰ ਨਹੀਂ, ਹਨਾ। ਤੇ ਇੱਥੇ ਆਹ ਸੀਨ ਗਲਤ ਹੋ ਗਿਆ ਤਾਰਾਂ ਵਾਲਾ ਯਾਰ। ਇੱਧਰ ਲੈ ਕੇ ਆ ਗਿਆ ਮੈਂ ਲੰਮੇ ਰੂਟਾਂ ਤੇ, ਤੇ ਤਾਂ ਕਰਕੇ ਕੰਮ ਗਲਤ ਹੋ ਗਿਆ। ਆਇਆ, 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 ਆਇਆ। ਵਾਹ ਬਈ ਵਾਹ, ਸਿਆਣਾ ਬੇਬੀ ਆ ਗਿਆ। ਤਾਰਾਂ ਤੇ ਕੀ ਭੈਣ ਹੀ ਹੋਣ ਗਿਆ ਸੀਗਾ ਫਿਰ, ਹੈਂ? ਚੱਲ ਕੋਈ ਗੱਲ ਨਹੀਂ, ਨਵਾਂ ਸਿੱਖ ਜੂ, ਮਿੱਠੀ ਕਰ ਲੈ। ਪਾਣੀ ਪੀਣਾ? ਚੱਲ ਘਰੇ ਚੱਲਦੇ ਆਂ ਹੁਣ, ਬਾਹਲਾ ਤੰਗ ਨਹੀਂ ਕਰਦੇ ਤੈਨੂੰ ਆਪਾਂ। ਲਓ ਜੀ, ਇੱਕ ਅੱਧੀ ਵਾਰੀ ਪੰਗੇ ਹੋਰ ਲੈ ਕੇ ਦੇਖਿਓ ਚੋਬਰ ਨਾਲ। ਆਇਆ ਪੁੱਤ ਓਏ, ਆਇਆ, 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 ਐਂ ਭੱਜ ਲੇਗਾ, ਐਂ ਭੱਜ ਲੇਗਾ, ਆਇਆ, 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 ਆਇਆ। ਹਾਂ, ਗੁੱਡ ਬੇਬੀ, ਆ ਗਿਆ ਹੱਥ ਤੇ। ਪਰ ਗੇੜੇ ਪਾਉਣ ਵਾਲਾ ਕੰਮ ਗਲਤ ਹੈ ਇਹਦਾ ਯਾਰ, ਹਨਾ, ਵੀ ਮਗਰ ਮਗਰ ਭੱਜ ਕੇ ਆਵੇ ਯਾਰ ਤਾਂ ਨਾਲ। ਚਲੋ ਬਾਬੇ, ਬਹੁਤ ਟ੍ਰੇਨਿੰਗ ਹੋ ਗਈ ਤੇ ਪਾਣੀ ਪੂਣੀ ਵੀ ਪਿਆ ਤਾ ਵੀ, ਤੇ ਤੁਹਾਨੂੰ ਪਤਾ ਬੱਚਾ ਛੋਟਾ ਹਨਾ, ਜਦੋਂ ਦੋ ਚਾਰ ਡਾਰੀਆਂ ਮਾਰਦਾ ਤੇਹ ਲੱਗਦੀ ਹੈ। ਪਾਣੀ ਹੋ ਮੋਟਰ ਤੋਂ ਪਿਆ ਲੈਂਦੇ ਇਹਨੂੰ, ਪਹਿਲਾਂ ਆਪ ਪੀ ਕੇ ਫੇਰ ਉਹਨੂੰ ਪਿਆਉਣੇ ਨੇ, ਤੁਹਾਨੂੰ ਪਤਾ ਇਹਨੇ ਨਾਲ ਫਿਰ ਥੋੜ੍ਹਾ ਜਿਹਾ ਬੱਚੇ ਨੂੰ ਐਂ ਲੱਗਦਾ ਵੀ ਦਾਣੇ ਵੀ ਉੱਥੋਂ ਮਿਲਦਾ, ਪਾਣੀ ਵੀ, ਹਨਾ, ਥੋੜ੍ਹਾ ਮੋਹ ਪ੍ਰੇਮ ਜੇ ਨਾਲ ਹੀ ਆਉਂਦਾ, ਹੋਰ ਤੈਨੂੰ ਕੀ ਚੱਕਰ ਹੈਗਾ, ਇੱਕ ਭੁੱਖ ਕਰਕੇ ਆਉਂਦਾ ਬਸ। ਲਓ ਜੀ, ਆ ਗਏ ਪਿੰਡ 'ਚ ਚੋਬਰ ਨੂੰ ਬਿਠਾ ਕੇ, ਠੀਕ ਆ। ਇਹ ਬੈਠਾ ਝੋਲੀ 'ਚ ਇੰਜੋਏ ਕਰੀ ਜਾਂਦਾ ਐਨ ਪੂਰਾ ਬੇਫਿਕਰ ਹੋ ਕੇ ਜਮਾਂ। ਬਸ ਹੁਣ ਇੱਥੇ ਨਾ ਉੱਡ ਉੱਡ ਜਾਵੇ। ਸੇਫਲੀ ਘਰੇ ਆ ਗਿਆ ਆਪਣੇ ਬੱਚੇ ਨੂੰ ਲੈ ਕੇ। ਤੇ ਰਾਹ ਚ ਆਉਂਦਾ ਤਾਂ ਵਧੀਆ ਚਿੱਲ ਕਰਦਾ ਹੈ, ਝੋਲੀ 'ਚ ਬੈਠਾ ਤਾਂ ਐਨ ਬੇਫਿਕਰ ਹੋ ਕੇ, ਹਵਾ ਵੱਜਦੀ ਸੀਗੀ, ਠੀਕ ਹੈ। ਤੇ ਜਦੋਂ ਕਬੂਤਰ ਤੇ ਹਵਾ ਵੱਜੇ ਨਾ, ਕਬੂਤਰ ਨੂੰ ਐਂ ਲੱਗਦਾ ਹੁੰਦਾ ਕਿਤੇ ਪਾਣੀ ਆ ਉਹ, ਕਦੇ ਵੀ ਦੇਖ ਲਿਓ। ਕਬੂਤਰ ਫੜਨ ਦਾ ਇੱਕ ਹੋਰ ਤਰੀਕਾ ਦੱਸ ਦੇਣਾ, ਚਿੜੀ ਮਾਰੀ ਕਰਨੀ ਆ ਤਾਂ ਜਦੋਂ ਕੋਈ ਬਾਜੀ ਬੂਜੀ ਵਾਲਾ ਕਬੂਤਰ ਆਵੇ ਜਾਂ ਕੁਝ ਵੀ ਹੋਵੇ, ਕਿਸੇ ਹਿਸਾਬ ਦੇ ਕਬੂਤਰ ਫੜਨੇ ਹੋਣ, ਤਰੀਕਾ ਕੀ ਹੈ? ਆਪਣਾ ਫਰਾਟਾ ਪੱਖਾ ਹੁੰਦਾ ਜਿਹੜਾ ਵੱਡਾ ਪੱਖਾ ਹਨਾ, ਸ਼ਾਇਦ ਐ ਨਾ ਤਾਂਹ ਨੂੰ ਮੂੰਹ ਕਰਕੇ ਉਹਦਾ ਛਤਰੀ ਦੇ ਪਾਸੇ ਹਨਾ, ਨਾਲ ਜਿਵੇਂ ਇੱਥੇ ਛਤਰੀ ਭੜਕਾਈ ਜਾਂਦੇ ਆ, ਇੱਥੇ ਪੱਖਾ ਰੱਖ ਕੇ ਐਂ ਤਾਂਹ ਨੂੰ ਮੂੰਹ ਕਰਕੇ ਲਾ ਦੇ ਤੇ ਕਬੂਤਰ ਐਂ ਡਿੱਗਣਗੇ ਆ ਕੇ ਮੂਧੇ ਹੋ ਹੋ ਕੇ ਹਵਾ ਤੇ। ਤੇ ਇੱਕ ਝੰਡੀਆਂ ਤਾਂ ਤੁਹਾਨੂੰ ਪਤਾ ਹੀ ਹੈ, ਤੇ ਪਰ ਹਵਾ ਤੇ ਬਹੁਤ ਕਬੂਤਰ ਹੁੰਦੇ ਜਿਹੜੇ ਫਰਾਟੇ ਪੱਖੇ ਲੱਗੇ ਪਏ ਨਾ ਬਾਹਰ, ਕਦੀ ਦੇਖਣ ਤੇ ਕਬੂਤਰ ਜਾ ਕੇ ਡਿੱਗਦੇ, ਉਹਨੂੰ ਐਂ ਲੱਗਦਾ ਹੁੰਦਾ ਪਾਣੀ ਆ ਜਿਵੇਂ। ਤੇ ਓਕੇ ਆ ਬਾਈ ਰਿਪੋਰਟ, ਇਹਨੂੰ ਵੀ ਪਤਾ ਲੱਗ ਗਿਆ, ਘਰੇ ਆ ਗਿਆ, ਪੂਰਾ ਰਿਲੈਕਸ ਹੋ ਗਿਆ ਆਪਣਾ ਬੇਬੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ, ਨਹਾਈ ਧੋਈ ਕਰ ਆਂਦੀ ਬ్రో, ਰੋਟੀ ਰੂਟੀ ਖਾ ਆਂਦੀ। ਤੇ ਕੱਪੜੇ ਆਪਣੇ ਇੱਧਰ ਹੀ ਪਏ ਸੀ ਨਾ। ਤੇ ਬਈ ਜਿਹੜੇ ਇੱਧਰ ਪਿੰਜਰਿਆਂ ਵਾਲੇ ਕਬੂਤਰ ਹੈਗੇ ਸੀ ਇੱਕ ਦੋ ਹਨਾ, ਤੇ ਉਹਨਾਂ ਨੂੰ ਵੀ ਵਾਟਰ ਐਂਡ ਦਾਣੇ ਪਾ ਦਈਏ। ਇੱਕ ਮਿੰਟ ਰੁਕੋ, ਦਾਣੇ ਤੇ ਤੇਰੇ ਤੇ ਪਾ, ਖੜ ਜਾ, ਖੜ ਜਾ, ਤੇਰੀ ਵੀ ਵਾਰੀ ਆਊਗੀ, ਸਬਰ ਰੱਖ। ਤੇ ਇੱਧਰ ਬੱਚਿਆਂ ਨੂੰ ਪਾਈ ਰੱਖ ਦਈਏ, ਜਿਹੜੇ ਦੋ ਬੱਚੇ ਲਿਆਂਦੇ ਆ ਚੱਕ ਕੇ, ਤੁਹਾਨੂੰ ਪਤਾ ਹੀ ਹੈ। ਇਹ ਇੱਥੇ ਕਰਕੇ ਇਹਨਾਂ ਨੂੰ ਰੱਖ ਦਈਏ ਵਾਟਰ। ਤੇ ਅੱਗੋਂ ਦੀ ਇਹ ਭੇਡ, ਪਹਿਲਾਂ ਤਾਂ ਮੇਰੇ ਸਿਰ ਕਬੂਤਰਾਂ ਨਾਲ ਛੱਡ ਦਈਏ ਹਨਾ ਇਹਨਾਂ ਨੂੰ ਇੱਧਰਲੇ ਪਾਸੇ, ਫਿਰ ਮੈਂ ਯਾਰ ਕਬੂਤਰਾਂ ਮਾਰਨ ਮੂਰਨ ਐਵੇਂ ਕੀ ਫਾਇਦਾ ਉਹ ਗੱਲ 'ਚ, ਤਾਂ ਕਰਕੇ। ਲਓ ਜੀ, ਆ ਇੱਧਰ ਕਬੂਤਰਾਂ ਨੂੰ ਰੱਖਤਾ ਵਾਟਰ ਤੇ ਇੱਧਰ ਪਾ ਦੇ ਦਾਣੇ।
ਹੋ ਗਈ ਇਹਨਾਂ ਦੀ ਰਿਪੋਰਟ ਓਕੇ ਹੈ। ਹਾਂ, ਕੀ ਹੋ ਗਿਆ? ਲਓ ਜੀ, ਹੁਣ ਇਹਨੂੰ ਖੁੱਲ ਗਏ ਝੋਟੇ ਨੂੰ। ਕਿਵੇਂ ਹੈ? ਆਇਆ ਫਿਰ, ਆਇਆ, ਆਇਆ। ਅੱਜ ਮੋਢੇ ਮਾਡੇ ਤੇ ਨਹੀਂ ਬੈਠਾ, ਮੇਰੇ ਕਾਲੇ ਕੱਪੜੇ ਪਾਏ, ਮੇਰੇ ਹੱਥ ਤੇ ਆਇਆ ਬਾਈ ਮੇਰੇ ਹੁਣ। ਆਇਆ, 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 ਹੱਥ ਤੇ, ਹਾਂ, ਮੋਢੇ ਤੇ ਨਹੀਂ। ਤੇ ਚੱਲ ਬਾਹਰ ਆਇਆ, ਮੰਜੇ ਤੇ ਚੱਲ, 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 ਬੈਠ ਮੰਜੇ ਤੇ। ਆ ਫਿਰ ਮੈਂ ਸਮਾਨ ਲੈ ਕੇ, ਬਹਿ ਜਾ, ਬਹਿ ਜਾ, ਬੈਠ, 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 ਬੈਠ। ਹਾਂ, ਓਕੇ ਹੋ ਗਈ ਰਿਪੋਰਟ। ਚੱਕ ਲਾਂ ਇਹਦੇ ਵਾਸਤੇ ਵੀ ਛੋਲੇ ਬਈ ਤੇ ਦਈਏ ਬਸ ਸਾਰਾ ਕੰਮ ਧੰਦਾ ਲੱਗ। ਕਿੱਧਰ, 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 ਕਿੱਧਰ? ਨਹੀਂ, ਨਹੀਂ, ਇੱਧਰ ਨਹੀਂ ਆ, ਚੱਲ ਆ ਜਾ। ਤੇ ਬੱਚੇ ਨੂੰ ਭਾਈ ਆਪਾਂ ਕੀ ਕਹਿੰਦੇ ਹੁੰਦੇ ਆ, ਛੋਲਿਆਂ ਦੇ ਦਾਣੇ। ਤੇ ਇੱਕ ਭਰਾ ਕਮੈਂਟ ਹੀ ਗਲਤ ਕਰੀ ਪਈ ਵਿੱਚ, ਕਰ ਆਪਦੇ ਵੱਲ ਤਾਂ ਸਹੀ ਕੀਤੇ ਪਰ ਉਹਦਾ ਮੀਨਿੰਗ ਗਲਤ ਨਿਕਲ ਗਿਆ ਸੀ ਨਾ। ਆਜਾ, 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 ਆਜਾ ਮੇਰਾ ਬੇਬੀ। ਤੇ ਇਹਨੂੰ ਬਈ ਤਾੜ ਦਈਏ ਅੰਦਰ, ਠੀਕ ਹੈ। ਤੇ ਵਲੌਗ ਦੀ ਕਰ ਦਈਏ ਐਂਡਿੰਗ ਭਾਈ ਸਾਹਿਬ। ਚੱਲ ਬੇਬੀ ਅੰਦਰ ਚਲੋ। ਇਹਨੂੰ ਦੇ ਤੇ ਬਈ ਛੋਲੇ ਤੇ ਓਦੀ ਦੇ ਤਾ ਪਾਣੀ ਤੇ ਓਕੇ ਆ ਰਿਪੋਰਟਾਂ, ਪੂਰਾ ਫੁੱਲ ਡਕਾਤਾ। ਬਾਕੀ ਸਾਰੇ ਪਿੰਜਰੇ ਪੁੰਜਰੇ ਆਪਣੇ ਬੰਦ ਆ, ਓਕੇ ਰਿਪੋਰਟਾਂ ਨੇ। ਤੇ ਹੋਰ ਭਾਈ ਸਾਹਿਬ ਦਾਣਾ ਦੂਣਾ ਪਾਣੀ ਸਭ ਕੁਝ ਸੈੱਟ ਬਈ, ਹਨਾ। ਤੇ ਕੱਲ ਨੂੰ ਦੇਖਦੇ ਆ ਬਾਬੇ ਕੀ ਬਣਦਾ, ਕੀ ਹਿਸਾਬ ਕਿਤਾਬ। ਹਾਂ ਸੱਚ, ਇੱਕ ਗੱਲ ਦੱਸਣ ਵਾਲੀ ਰਹਿ ਗਈ ਸੀ ਬਈ, ਜਿੱਦਣ ਮੈਂ ਬਲਜੀਤ ਨੂੰ ਛੱਡਣ ਗਿਆ ਸੀਗਾ, ਬਲਜੀਤ ਨੂੰ ਨਹੀਂ, ਜਿੱਦਣ ਬਲਜੀਤ ਨਾਲ ਮੈਂ ਬਠਿੰਡੇ ਗਿਆ ਰੇਲਵੇ ਸਟੇਸ਼ਨ ਤੇ, ਹਨਾ, ਉਦਣ ਵੀ ਮਿਲਦੇ ਤਾਂ ਕਾਫੀ ਭਰਾ ਹੈ, ਕੋਈ ਭੁੱਲੇ ਨਾ ਕੋਈ ਦੱਸ ਦੇਣਾ, ਹਨਾ। ਉਦਣ ਵੀ ਇੱਕ ਭਰਾ ਮਿਲਿਆ ਸੀਗਾ ਆਪਾਂ ਨੂੰ ਰੇਲਵੇ ਸਟੇਸ਼ਨ ਤੇ, ਬੁਲਾ ਲਿਆ ਆਪਾਂ ਨੂੰ, ਕਹਿੰਦਾ ਵੀਡੀਓ ਦੇਖਦਾ ਹੁੰਦਾ ਮੈਂ। ਉਹ ਸ਼ਾਇਦ ਸੀਗਾ ਬਾਈ ਮਾਖੇ ਤੋਂ ਸੀਗਾ, ਮਾਨਸਾ ਜ਼ਿਲ੍ਹੇ ਚੋਂ। ਕਹਿੰਦਾ ਬਈ ਮੈਂ ਮਾਖੇ ਤੋਂ ਆ, ਤੇਰੀ ਵੀਡੀਓ ਵਗੈਰਾ ਦੇਖਦਾ ਹੁੰਦਾ ਵੀ ਵਧੀਆ ਹੁੰਦੀਆਂ ਜਾਂ ਕੁਝ ਵੀ। ਚੱਲ ਆਪਾਂ ਬੁਲਾ ਲਿਆ 2 ਮਿੰਟ ਤੇ ਉਸ ਤੋਂ ਬਾਅਦ ਆਪਾਂ ਆ ਗਏ ਸੀਗੇ, ਤਾਂ ਕਰਕੇ ਓਕੇ ਰਿਪੋਰਟਾਂ। ਤੇ ਕੱਲ ਨੂੰ ਦੇਖਦੇ ਆ ਮੇਰੇ ਵੀਰੋ ਕੀ ਬਣਦਾ ਕਰਦਾ, ਹਨਾ। ਬੱਚੇ ਬੁੱਚੇ ਬਹਾਵਾਂਗੇ, ਕੋਈ ਹੋਰ ਕੰਮ ਧੰਦੇ ਕਰਾਂਗੇ ਮਾੜੇ ਮੋਟੇ ਨਾਲ ਨਾਲ, ਤੇ ਸਪਰੇਅ ਸਪਰੂ ਹੋਰ ਲਿਆਵਾਂਗੇ। ਹੋ ਦੇਖੋ ਸਾਹਮਣੇ ਪਿਆ ਚਿੱਟਾ ਲੀਟਰ ਤਾਂ ਮੁੱਕ ਗਿਆ। ਓਕੇ ਜੀ, ਕੱਲ ਦੀ ਗੱਲ ਕੱਲ ਨੂੰ। ਬਾਏ ਬਾਏ ਸਾਰੇ ਵੀਰਾਂ ਨੂੰ। ਸੱਚ ਇੱਕ ਹੋਰ ਗੱਲ, ਟਾਈਮ ਨਾਲ ਉੱਠਣਾ ਕੱਲ ਨੂੰ, 7 ਵਜੇ ਉੱਠ ਕੇ ਮੋਟਰਸਾਈਕਲ ਤੇ ਚੜ੍ਹਨਾ ਆਪਾਂ, 7:30 ਵਜੇ ਉੱਠ ਕੇ, ਠੀਕ ਹੈ। Okay, bye bye, good night, love you ਸਾਰਿਆਂ ਨੂੰ।